ਅਸੀਂ ਅੱਜ ਗੱਲ ਕਰ ਰਹੇ ਹਾਂ 2024 ਲੋਕ ਸਭਾ ਚੋਣਾਂ ਦੀ ਔਰ ਕਾਂਗਰਸ ਦੇ ਪ੍ਰਦਰਸ਼ਨ ਦੀ। ਇੱਕ ਫੀਲਿੰਗ ਆ ਕਿ ਬਹੁਤ ਅੱਛਾ ਪ੍ਰਦਰਸ਼ਨ ਆ, 13 ਦੇ ਵਿੱਚੋਂ 7 ਸੀਟਾਂ ਜਿੱਤ ਲਈਆਂ, ਪਰ ਦੂਜੇ ਪਾਸੇ ਕੁਝ ਲੀਡਰਾਂ ਦੇ ਵਿੱਚ ਇਹ ਵੀ ਫੀਲਿੰਗ ਆ ਕਿ ਜਿਸ ਤਰ੍ਹਾਂ ਦਾ ਵੋਟ ਸ਼ੇਅਰ ਆਇਆ ਵਾ ਜਾਂ ਜਿੰਨੇ ਸੈਗਮੈਂਟਸ ਦੇ ਵਿੱਚ ਲੀਡ ਸੀ, ਉਹ ਇੱਕ ਚਿੰਤਾ ਦਾ ਵਿਸ਼ਾ ਵੀ ਆ। ਤੁਹਾਡਾ ਕੀ ਵਿਚਾਰ ਹੈ?
ਦੇਖੋ ਭਾਜੀ, ਵਿਜ਼ੂਅਲਾਈਜ਼ ਕਰ ਲੈਣਾ ਚਾਹੀਦਾ, ਕਿਉਂਕਿ ਕਈ ਵਾਰੀ ਚਲੋ ਅਸੀਂ ਇਹ ਆ ਕਿ ਚਲੋ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਸਾਨੂੰ 7 ਸੀਟਾਂ ਆ ਰਹੀਆਂ, ਪਰ 5 ਕਾਰਨਰ ਕੰਟੈਸਟ ਹੈਗਾ, ਕਿਉਂਕਿ ਇਹੋ ਜਿਹੇ ਕੰਟੈਸਟ ਦੇ ਵਿੱਚ ਜਿੰਨਾ ਕੁ ਸਾਡਾ ਵੋਟ ਸ਼ੇਅਰ ਆਇਆ ਹੈਗਾ, ਇਹਨੂੰ ਹੋਰ ਬੈਟਰ ਕੀਤਾ ਜਾ ਸਕਦਾ ਸੀ।
ਹਾਂ,
ਔਰ ਮੈਨੂੰ ਲੱਗਦਾ ਕਿਉਂਕਿ ਜਦੋਂ ਸਾਡੇ ਅਲੱਗ-ਅਲੱਗ ਸੈਗਮੈਂਟਸ ਦੇ ਵਿੱਚ ਦੇਖਦੇ ਹਾਂ ਤੇ ਕੋਈ ਬਹੁਤ ਵੱਡੀ ਉਪਲਬਧੀ ਜਿਹੜੀ ਖਾਸ ਕਰਕੇ ਮਾਲਵੇ ਚੋਂ ਨਹੀਂ ਲੱਗਦੀ ਹੈਗੀ।
ਖਾਸ ਕਰਕੇ ਤੁਸੀਂ ਮਾਲਵੇ ਦੀ ਗੱਲ ਕੀਤੀ, ਮਾਲਵੇ ਦੇ ਵਿੱਚ ਬਠਿੰਡਾ ਤੇ ਫਰੀਦਕੋਟ ਔਰ ਕਾਫੀ ਹੱਦ ਤੱਕ ਸੰਗਰੂਰ ਦੇ ਵਿੱਚ ਤੇ ਪਾਰਟੀ ਦਾ ਬਿਲਕੁਲ ਸਫਾਇਆ ਹੀ ਹੋ ਗਿਆ ਲੱਗਦਾ।
ਤੇ ਜਿਹੜੇ ਮੈਂ ਬੇਸਿਕਲੀ ਐਮਐਲਏ ਸੈਗਮੈਂਟ ਦੀ ਗੱਲ ਕਰਦਾ, ਉਹਦੇ ਵਿੱਚ ਕਾਫੀ ਮਤਲਬ ਕਹਿ ਲਓ ਕਿ ਬਹੁਤਾ ਚੰਗਾ ਪ੍ਰਦਰਸ਼ਨ ਨਹੀਂ ਹੈਗਾ, ਤੇ ਸਾਨੂੰ ਇਹਦੇ ਤੇ ਰੀਥਿੰਕ ਕਰਕੇ ਉਹਦੇ ਤੇ ਮਿਹਨਤ ਕਰਨ ਦੀ ਜ਼ਰੂਰਤ ਹੈ ਤਾਂ ਕਿ 2027 ਦੇ ਵਿੱਚ ਜਿਹੜਾ ਸਾਡਾ ਕਾਂਗਰਸ ਦਾ ਪ੍ਰਦਰਸ਼ਨ ਹੈ ਉਹ ਵਧੀਆ ਹੋ ਸਕੇ। ਕਿਉਂਕਿ ਇੱਕ ਸਰਵੇ ਹੋਇਆ ਸੀ ਜਿਹਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਰਾਹੁਲ ਗਾਂਧੀ ਆ, ਉਹਦੀ ਪਾਪੂਲੈਰਿਟੀ ਜਿਹੜੀ ਆ ਉਹ 31% ਤੇ ਜਿਹੜੀ ਉਹ ਖੜੀ ਸੀਗੀ,
ਹੂੰ
ਲੇਕਿਨ ਸਾਡਾ ਵੋਟ ਸ਼ੇਅਰ ਜਿਹੜਾ ਉਹ 26% ਆਇਆ। ਉਹ ਬੇਸਿਕਲੀ ਰਿਐਲਿਟੀ ਦੇ ਵਿੱਚ ਚਿੰਤਾ ਦਾ ਵਿਸ਼ਾ ਹੈਗਾ, ਤੇ ਜੇ ਕਿਉਂਕਿ it was Modi versus Rahul Gandhi,
ਹੂੰ ਹੂੰ ਹੂੰ
ਤੇ ਜੇ ਮੋਦੀ ਵਰਸਸ ਰਾਹੁਲ ਗਾਂਧੀ ਸੀ ਤੇ ਸਾਨੂੰ 31% ਜਿਹੜੀਆਂ ਵੋਟ ਸ਼ੇਅਰ ਜਿਹੜਾ ਕਿਉਂ ਨਹੀਂ ਮਿਲਿਆ? ਬੇਸਿਕਲੀ ਸਾਨੂੰ ਇਹਦੇ ਤੇ ਰਿਵਿਊ ਕਰਨ ਦੀ ਜ਼ਰੂਰਤ ਹੈ, ਇਹਦੇ ਤੇ ਡਿਸਕਸ ਕਰਕੇ ਤੇ ਸਾਨੂੰ ਫਰਦਰ ਇਹਦੇ ਤੇ ਮਿਹਨਤ ਕਰਨ ਦੀ ਜ਼ਰੂਰਤ ਹੈਗੀ ਹੈ।
ਤੁਸੀਂ ਪ੍ਰਗਟ ਲੋਕਾਂ ਨਾਲ ਕਾਫੀ ਮਿਲੇ ਹੋਗੇ, ਆਪਣੇ ਪਾਰਟੀ ਵਰਕਰਸ ਨਾਲ ਵੀ ਮਿਲੇ ਹੋਗੇ, ਕੀ ਲੱਗਦਾ ਵਾ ਕੀ ਪ੍ਰੋਬਲਮ ਆਈ ਆ ਇਹਨਾਂ ਚੋਣਾਂ 'ਚ?
ਨਹੀਂ ਦੇਖੋ, ਅਸੀਂ ਬੇਸਿਕਲੀ ਜੇ ਦੇਖਿਆ ਜਾਵੇ ਸਾਡੀ ਜਿਹੜੀ ਕੰਪੇਨ ਆ ਉਹ ਅਕ੍ਰੋਸ ਦਾ ਪੰਜਾਬ ਨਹੀਂ ਸੀਗੀ।
ਹੂੰ
ਇੰਡੀਵਿਜੂਅਲ ਜਿਹੜੇ ਕੈਂਡੀਡੇਟ ਚੰਗੇ ਸੀਗੇ ਜਾਂ ਮਿਹਨਤ ਜਿਹਨਾਂ ਨੇ ਕੀਤੀ ਜਾਂ ਆਪਣੀ ਆਪਣੀ ਜਗ੍ਹਾ ਤੇ ਫਾਈਟ ਕਰ ਲਈ, ਉੱਥੇ ਦੇ ਖੈਰ ਕੋਈ ਸ਼ੱਕ ਵਾਲੀ ਗੱਲ ਨਹੀਂ, ਵਰਕਰਸ ਨੇ ਮਿਹਨਤ ਕੀਤੀ ਹੈ, ਲੇਕਿਨ ਉਹਦੇ ਵਿੱਚ ਜਿਹੜੇ ਇੰਡੀਵਿਜੂਅਲ ਚੰਗੇ ਕੈਂਡੀਡੇਟ ਸੀ ਉਹ ਜਿੱਤ ਗਏ, ਬਾਕੀ ਵਿਚਾਰੇ ਕਿਉਂਕਿ ਜਿੱਥੇ ਪਾਰਟੀ ਨੇ ਪੁਸ਼ ਕਰਨਾ ਸੀਗਾ ਉੱਥੇ ਅਸੀਂ ਜਿਹੜਾ ਉਹਨੂੰ ਪ੍ਰੂਵ ਨਹੀਂ ਕਰ ਸਕੇ।
ਹੂੰ ਸੋ ਜੋ ਵੀ ਪਰਫਾਰਮੈਂਸ ਆਇਆ ਵਾ ਉਹ ਇੰਡੀਵਿਜੂਅਲ ਕੈਂਡੀਡੇਟਸ ਦਾ, ਉਮੀਦਵਾਰਾਂ ਦਾ ਵਾ, ਨਾ ਕਿ ਪਾਰਟੀ ਦਾ, ਇਹ ਤੁਸੀਂ ਕਹਿਣਾ ਚਾਹੁੰਦੇ ਜੇ?
ਨਹੀਂ, ਬੇਸਿਕਲੀ ਉਹਦੇ ਚ ਪਾਰਟੀ ਦਾ ਬਹੁਤਾ ਪੋਜ਼ਿਟਿਵ ਜਿੰਨਾ ਚਾਹੀਦਾ ਸੀਗਾ ਓਨਾ ਰੋਲ ਨਹੀਂ ਹੈਗਾ। ਔਰ ਦੂਸਰਾ ਐਂਗਲ ਇਹ ਹੈ ਕਿ ਜਿਹੜੀ ਆ ਦੋ ਸੀਟਾਂ ਹੈਗੀਆਂ, ਖਾਸ ਕਰਕੇ ਜਿਹੜੀ ਖਡੂਰ ਸਾਹਿਬ ਦੀ ਔਰ ਫਰੀਦਕੋਟ ਦੀ, ਇਹਦਾ ਪੰਜਾਬ ਦਾ ਸੁਨੇਹਾ ਇੱਕ ਅਲੱਗ ਵੀ ਹੈਗਾ।
ਜੀ, ਚਲੋ, ਉਹ ਤੇ ਇੱਕ ਵੱਖਰਾ ਸੁਨੇਹਾ ਵਾ, ਉਹ ਇੱਕ ਵੱਖਰੀ ਗੱਲ ਆ, ਲੇਕਿਨ ਜਿਵੇਂ ਬਠਿੰਡੇ ਦੇ ਵਿੱਚ ਜਾਂ ਫਰੀਦਕੋਟ ਦੇ ਵਿੱਚ ਕੋਈ ਸੈਗਮੈਂਟ ਦੇ ਵਿੱਚ ਵੀ ਕਾਂਗਰਸ ਨੂੰ ਲੀਡ ਨਾ ਮਿਲਣਾ, ਸ਼ਹਿਰੀ ਸੈਗਮੈਂਟਸ ਦੇ ਵਿੱਚ ਭਾਜਪਾ ਨੂੰ 23 ਸੀਟਾਂ ਦੇ ਵਿੱਚ ਲੀਡ ਮਿਲਣੀ, ਇਹ ਵਾਕਈ ਚਿੰਤਾ ਦਾ ਵਿਸ਼ਾ ਵਾ।
ਜੀ।
ਔਰ ਇਹਦੇ ਬਾਰੇ ਤੁਹਾਨੂੰ ਕੀ ਲੱਗਦਾ, ਪਾਰਟੀ ਨੂੰ ਕੀ ਕਰਨ ਦੀ ਲੋੜ ਹੈ?
ਦੇਖੋ, ਖਾਸ ਕਰਕੇ ਸੰਧੂ ਸਾਹਿਬ, ਜਿਹੜੀ ਬੇਸਿਕ ਦੇਖੋ 40 ਆਪਣੇ ਇਹਨਾਂ ਦਾ ਵੋਟ ਸ਼ੇਅਰ ਜਿਹੜਾ ਸੀ ਆਲਮੋਸਟ 40 ਪਲੱਸ ਸੀਗਾ ਆਮ ਆਦਮੀ ਪਾਰਟੀ ਦਾ, ਸ਼ਾਇਦ 42% ਸੀਗਾ ਪਿਛਲੀ, ਜੇ ਪਿਛਲੀ ਦੀ ਗੱਲ ਕਰ ਲਈਏ, ਕਈ ਵਾਰੀ ਪਿਛਲੀ ਦੀ ਗੱਲ ਕਰਨ ਲੱਗ ਪੈਂਦੇ ਵੀ ਪਿਛਲੀ ਵਾਰੀ ਕਿੰਨਾ ਸੀਗਾ, ਉਹ ਘੱਟ ਕੇ 26%, ਉਹ 26 ਤੇ ਆਇਆ ਹੈਗਾ।
ਜੀ, ਉਹ ਵੀ ਘਟ ਕੇ 26 ਤੇ ਆਇਆ ਵਾ।
ਇਹਦਾ ਮਤਲਬ 16% ਜੇ ਡਾਊਨ ਆਇਆ ਤੇ 5% ਅਕਾਲੀ ਦਲ ਦਾ ਡਾਊਨ ਆਇਆ।
ਹੂੰ ਹੂੰ
ਪਰ ਕਿਉਂਕਿ ਅਸੀਂ ਪ੍ਰਿੰਸੀਪਲ ਓਪੋਜੀਸ਼ਨ ਪਾਰਟੀ ਆ ਤੇ ਸਾਨੂੰ ਉਹਦਾ ਵੋਟ ਸ਼ੇਅਰ ਵੀ ਵਧਣਾ ਚਾਹੀਦਾ ਸੀ, ਜਿਹੜਾ ਕਿ 3% ਤੇ ਹੀ ਆਇਆ ਹੈਗਾ। ਸੋ ਗੱਲ ਤਾਂ ਇੰਨੀ ਕੁ ਆ ਵੀ ਸਾਨੂੰ ਮੈਜੋਰਿਟੀ, ਮੈਨੂੰ ਲੱਗਦਾ ਉਹ ਸ਼ੇਅਰ ਜਿਹੜਾ ਉਹ ਸਾਡੇ ਵੱਲ ਆਉਣਾ ਚਾਹੀਦਾ ਸੀਗਾ, ਜਦ ਕਿ ਕਾਂਗਰਸ ਦੀ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਹਵਾ ਵੀ ਸੀ, ਲੋਕਾਂ ਦੇ ਮਨ 'ਚ ਵੀ ਸੀ, ਤੇ ਕਿਉਂਕਿ ਨੈਸ਼ਨਲ ਜਿਹੜਾ ਐਂਗਲ ਸੀਗਾ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਲੋਕ ਇਹ ਮਹਿਸੂਸ ਕਰਦੇ ਸੀ ਕਿ ਜਿਹੜੀ ਬੀਜੇਪੀ ਆ ਉਹਨੂੰ ਹਰਾਇਆ ਜਾਵੇ। ਸੋ ਉਹ ਕਈ ਐਂਗਲ ਨੂੰ ਕਵਰ ਕਰਦੇ ਹੋਏ ਮਤਲਬ ਜਿੰਨਾ ਵੋਟ ਸ਼ੇਅਰ ਸਾਨੂੰ ਆਉਣਾ ਚਾਹੀਦਾ ਸੀ ਓਨਾ ਨਹੀਂ ਆਇਆ।
ਹੂੰ ਓਕੇ, ਤੇ ਸ਼ਹਿਰੀ ਸੀਟਾਂ ਦੇ ਵਿੱਚ ਜਿਹੜਾ ਪਰਫਾਰਮੈਂਸ ਤੁਹਾਡਾ ਆਇਆ ਵਾ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਸ਼ਹਿਰੀ ਸੀਟਾਂ ਦੇ ਵਿੱਚ ਪੋਲਰਾਈਜੇਸ਼ਨ ਵੀ ਹੋਈ ਹੈਗੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ,
ਹੂੰ
ਲੇਕਿਨ ਉਹਦੀ ਕਈ ਸੈਗਮੈਂਟਸ ਦੇ ਵਿੱਚ ਕਾਊਂਟਰ ਪੋਲਰਾਈਜੇਸ਼ਨ ਵੀ ਹੋ ਗਈ, ਜਿਹਦਾ ਸਾਨੂੰ ਫਾਇਦਾ ਵੀ ਹੋਇਆ। ਲੇਕਿਨ ਓਵਰਆਲ ਜਿਹੜਾ 11% ਬੀਜੇਪੀ ਦਾ ਵੋਟ ਸ਼ੇਅਰ ਇਨਕਰੀਜ਼ ਹੋਣਾ, ਉਹ ਇੱਕ ਚਿੰਤਾ ਦਾ ਵਿਸ਼ਾ ਹੈਗਾ, ਪੰਜਾਬ ਦੇ ਐਂਗਲ ਤੋਂ ਵੀ, ਕਾਂਗਰਸ ਦੇ ਐਂਗਲ ਤੋਂ ਵੀ।
ਹੂੰ ਪਰਗਟ ਸਿੰਘ, ਲਾਸਟ ਸਵਾਲ ਮੇਰਾ ਇਹ ਵਾ ਕਿ ਤੁਹਾਨੂੰ ਲੱਗਦਾ ਵਾ ਕਿ ਕੈਂਡੀਡੇਟਸ ਦੀ ਬੈਟਰ ਸਿਲੈਕਸ਼ਨ ਹੋ ਸਕਦੀ ਸੀ ਜਾਂ ਕੁਝ ਕੈਂਡੀਡੇਟਸ ਨੂੰ ਵੱਖਰੇ ਥਾਵਾਂ ਤੋਂ ਲੜਾਇਆ ਜਾ ਸਕਦਾ ਸੀ? ਰਾਜਾ ਵੜਿੰਗ ਨੂੰ ਸ਼ਾਇਦ ਬਠਿੰਡੇ ਤੋਂ ਲੜਨਾ ਚਾਹੀਦਾ ਸੀ, ਸੰਗਰੂਰ ਦੇ ਵਿੱਚ ਸੁਖਪਾਲ ਖਹਿਰਾ ਦੀ ਬਜਾਏ ਹੋ ਸਕਦਾ ਵਾ ਉੱਥੇ ਵਿਜੇ ਇੰਦਰ ਸਿੰਗਲਾ ਜਾਂ ਦਲਵੀਰ ਗੋਲਡੀ ਨੂੰ ਲੜਾਇਆ ਜਾ ਸਕਦਾ ਸੀ, ਜਾਂ ਇਸ ਤਰ੍ਹਾਂ ਦੇ ਹੋਰ ਵੀ ਕੈਂਡੀਡੇਟ ਸਿਲੈਕਸ਼ਨ ਫਰਕ ਹੋਣੀ ਚਾਹੀਦੀ ਸੀ?
ਦੇਖੋ, ਕਈ ਵਾਰੀ ਉਸ ਲੈਵਲ ਤੇ ਚਲੋ ਕਿੰਤੂ ਪਰੰਤੂ ਤਾਂ ਹੋ ਸਕਦਾ, ਬਟ ਇਹ ਹੈ ਕਿ ਜਦੋਂ ਉਹ ਸਿਚੁਏਸ਼ਨ ਹੁੰਦੀ ਕਈ ਵਾਰੀ ਬੈਸਟ ਡਿਸੀਜਨ ਉਦੋਂ ਲੱਗਦੇ ਹੁੰਦੇ ਆ। ਸੁਖਪਾਲ ਖਹਿਰੇ ਦਾ ਲੱਗਦਾ ਸੀ ਕਿ ਸੰਗਰੂਰ ਦੇ ਵਿੱਚ ਬੈਸਟ ਡਿਸੀਜਨ ਹੈਗਾ, ਪਰ ਐਟ the same time ਕਈ ਵਾਰੀ ਰਿਜ਼ਲਟ ਆਉਣ ਤੇ ਉਹਦੇ ਤੇ ਕਿੰਤੂ ਪਰੰਤੂ ਹੋਣਾ ਸੁਭਾਵਿਕ ਹੁੰਦਾ। ਪਰ ਇਹ ਹੈ ਕਿ ਅਸੀਂ ਥੋੜਾ ਬਹੁਤਾ ਇਹਦੇ ਨਾਲੋਂ ਹੋਰ ਬੈਟਰ ਕਰ ਸਕਦੇ ਸੀਗੇ। ਮੈਨੂੰ ਲੱਗਦਾ ਜਿਹੋ ਜਿਹਾ ਮਾਹੌਲ ਸੀ, ਸ਼ਾਇਦ ਸਾਡੀਆਂ 10-11 ਸੀਟਾਂ ਵੀ ਆ ਸਕਦੀਆਂ ਸੀ।
ਸੋ ਪਾਰਟੀ 'ਚ ਹੁਣ ਕੀ ਮਾਹੌਲ ਆ? ਤੁਹਾਨੂੰ ਕੀ ਲੱਗਦਾ, ਜਸ਼ਨ ਦਾ ਮਾਹੌਲ ਆ ਜਾਂ ਵਾਕਈ ਚਿੰਤਨ ਦਾ ਮਾਹੌਲ ਆ?
ਦੇਖੋ, ਇਹਨੂੰ ਜਸ਼ਨ ਕਹਿ ਲਓ, ਇਹਨੂੰ ਵਿਜ਼ੂਅਲਾਈਜੇਸ਼ਨ ਕਹਿ ਲਓ, ਇਹਨੂੰ ਕੁਛ ਵੀ ਕਹਿ ਲਓ, ਕਿਉਂਕਿ ਆਉਣ ਵਾਲਾ ਸਮਾਂ, ਮੈਂ ਤਾਂ ਆਉਣ ਵਾਲਾ ਸਮਾਂ ਭਾਫਦਾ ਹੁੰਦਾ, ਕਿਉਂਕਿ ਸਾਨੂੰ ਅੱਜ ਹੀ ਸ਼ੁਰੂ ਕਰਨਾ ਚਾਹੀਦਾ। ਜੇ 2022 ਦੇ ਵਿੱਚ ਅਸੀਂ ਕਹਿ ਲਓ ਕਿ 18 ਸੀਟਾਂ ਆਈਆਂ ਸੀ ਤੇ ਸਾਨੂੰ ਉਦੋਂ ਹੀ ਤਿਆਰੀ ਕਰ ਲੈਣੀ ਚਾਹੀਦੀ ਹੈ ਵੀ ਹਾਂ ਵੀ ਕਿਹੜੇ ਕੈਂਡੀਡੇਟ ਹੋਣੇ ਚਾਹੀਦੇ। ਕੀ ਇਹ ਸਾਡੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਕਮਜ਼ੋਰੀਆਂ ਹੈਗੀਆਂ, ਆਉਣ ਵਾਲੇ ਸਮੇਂ 'ਚ ਸਾਡੀਆਂ ਕਮਜ਼ੋਰੀਆਂ ਜਿਹੜੀਆਂ ਉਹਨੂੰ ਅਸੀਂ ਮਿਹਨਤ ਕਰਕੇ ਉਹਨੂੰ ਜਿੱਤ ਦੇ ਵਿੱਚ ਤਬਦੀਲ ਕਰੀਏ, ਗੱਲ ਤਾਂ ਇੰਨੀ ਸੀ।
ਓਕੇ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ, ਸਾਡੇ ਨਾਲ ਜੁੜੇ। Thank you Pargat Singh, thank you.
Thank you sir, thank you sir.
Pargat Singh ਦਾ ਵਿਚਾਰ ਆ ਕਿ ਜੋ ਸਾਡੀ ਪਾਰਟੀ 'ਚ ਕਮਜ਼ੋਰੀਆਂ ਵਾ, ਉਹਨਾਂ ਨੂੰ ਦੂਰ ਕਰਨ ਦੀ ਲੋੜ ਆ ਔਰ ਇਸ ਵੇਲੇ ਜੋ ਪਰਫਾਰਮੈਂਸ ਆਇਆ ਪਾਰਟੀ ਦਾ, ਉਹ ਚਿੰਤਾ ਦਾ ਵਿਸ਼ਾ ਵਾ, ਕਿਉਂਕਿ ਇੱਥੋਂ ਨਹੀਂ ਲੱਗਦਾ ਇਸ ਪਰਫਾਰਮੈਂਸ ਦੇ ਨਾਲ 2027 ਦੇ ਵਿੱਚ ਪਾਰਟੀ ਸੱਤਾ 'ਚ ਆ ਸਕਦੀ ਹੈ। ਖੈਰ।